ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਅੱਜ ਦੇ ਵਲੌਗ 'ਚ। ਸੋ ਅੱਜ ਅਨਮੋਲ ਨੇ ਇੱਕ ਇੰਸਟਾਗ੍ਰਾਮ ਚਲਾਉਂਦੀ ਪਈ ਤਾਂ ਇੱਕ ਰੀਲ ਆ ਗਈ, ਤਾਂ ਉਹਨੇ ਉਹ ਰੈਸਪੀ ਦੇਖੀ, ਤਾਂ ਹੁਣ ਅਸੀਂ ਵੀ ਉਹ ਟਰਾਈ ਕਰਨ ਲੱਗੇ ਆ। ਦੇਖਦੇ ਆ ਉਹ ਕਿੱਦਾਂ ਦੀ ਬਣਦੀ ਆ। ਕੇਕ ਦੀ ਰੈਸਪੀ ਸੀ, ਚਾਕਲੇਟ ਕੇਕ। ਦੇਖਦੇ ਆ ਕਿੱਦਾਂ ਦਾ ਬਣਦਾ ਹੈ। ਸਾਡੇ ਵਲੌਗ ਦੇ ਨਾਲ ਐਂਡ ਤੱਕ ਬਣੇ ਰਹੋ, ਦੇਖਦੇ ਆ ਵਧੀਆ ਬਣਦਾ ਵੀ ਆ ਕਿ ਨਹੀਂ। ਸੋ ਅੱਜ ਦੀ ਵੀਡੀਓ ਸਟਾਰਟ ਕਰਦੇ ਆ। ਉਸ ਤੋਂ ਬਾਅਦ ਅਸੀਂ ਓਰੀਓ ਬਿਸਕਟ ਲਿੱਤੇ, ਤੁਸੀਂ ਕੋਈ ਵੀ ਹੋਰ ਬਿਸਕਟ ਲੈ ਸਕਦੇ ਹੋ। ਦੂਜੇ ਪਾਸੇ ਅਸੀਂ ਚਾਕਲੇਟ ਜਿਹੜੀ ਆ ਉਹ ਮੈਲਟ ਹੋਣ ਲਾ ਦਿੱਤੀ। ਉਸ ਤੋਂ ਬਾਅਦ ਓਰੀਓ ਬਿਸਕਟ ਨੂੰ ਅਸੀਂ ਮਿਕਸੀ ਦੇ ਵਿੱਚ ਗ੍ਰਾਈਂਡ ਕਰ ਲਿਆ ਤੇ ਉਹਦਾ ਪਾਊਡਰ ਜਿਹਾ ਬਣਾ ਲਿਆ। ਉਹਦੇ ਵਿੱਚ ਚੀਨੀ ਵੀ ਗ੍ਰਾਈਂਡ ਕਰਕੇ ਆਪਾਂ ਥੋੜ੍ਹੀ ਜਿਹੀ ਪਾ ਦੇਣੀ ਹੈ ਤਾਂ ਕਿ ਉਹ ਥੋੜ੍ਹਾ ਮਿੱਠਾ ਲੱਗੇ ਕੇਕ। ਉਸ ਤੋਂ ਬਾਅਦ ਚਾਕਲੇਟ ਮੈਲਟ ਜਿਹੜੀ ਆਪਾਂ ਕੀਤੀ ਸੀ ਉਹ ਕੱਢ ਲਿੱਤੀ। ਉਸ ਤੋਂ ਬਾਅਦ ਦੂਜੇ ਪਾਸੇ ਆਪਾਂ ਉਹ ਬੈਟਰ ਦੇ ਵਿੱਚ ਦੁੱਧ ਪਾ ਲੈਣਾ ਹੈ ਤੇ ਉਸ ਤੋਂ ਬਾਅਦ ਥੋੜ੍ਹਾ ਜਿਹਾ ਬੇਕਿੰਗ ਸੋਡਾ। ਉਸ ਤੋਂ ਬਾਅਦ ਇਸ ਤਰੀਕੇ ਨਾਲ ਉਹਨੂੰ ਘੋਲ ਕੇ ਅਵਨ ਦੇ ਵਿੱਚ ਟਾਈਮਰ ਸੈੱਟ ਕਰਕੇ ਰੱਖ ਦੇਣਾ ਹੈ। ਉਸ ਤੋਂ ਬਾਅਦ ਸਾਡਾ ਕੇਕ ਬਣ ਕੇ ਤਿਆਰ ਹੋ ਗਿਆ। ਬਸ ਉੱਤੇ ਚਾਕਲੇਟ ਲਾ ਦਿੱਤੀ ਤੇ ਥੋੜ੍ਹੇ ਜੇਮਸ ਵਗੈਰਾ। ਜਦੋਂ ਖਾ ਕੇ ਦੇਖਿਆ, ਸੱਚੀ ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਸੀ। ਮੈਨੂੰ ਲੱਗਿਆ ਨਹੀਂ ਇੰਨਾ ਟੇਸਟੀ।